ਫਗਵਾੜਾ ਪੁਲਿਸ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ 7 ਪਿਸਟਲ ਬਰਾਮਦ ਕੀਤੇ ਨੇ। ਗ੍ਰਿਫਤਾਰ ਹੋਏ ਵਿਅਕਤੀਆਂ ਦੀ ਪਹਿਚਾਣ ਸੁਖਵੰਤ ਸਿੰਘ, ਰੋਸ਼ਨ ਸਿੰਘ ਤੇ ਅਜੇ ਕੁਮਾਰ ਦੇ ਰੂਪ ਵਜੋਂ ਹੋਈ ਹੈ। ਇਹਨਾਂ ਦੇ ਕੋਲੋਂ ਇੱਕ ਕਾਰ ਵੀ ਬਰਾਮਦ ਹੋਈ ਹੈ। ਦੱਸ ਦਈਏ ਕਿ ਇਹਨਾਂ ਤਿੰਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ। ਸਪੈਸ਼ਲ ਨਾਕਾਬੰਦੀ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਬਾਰੇ ਚ ਜਾਣਕਾਰੀ ਦਿੰਦੇ ਹੋਏ ਐਸਐਸਪੀ kapurthala ਨੇ ਦੱਸਿਆ ਕਿ ਫਗਵਾੜਾ ਪੁਲਿਸ ਨੇ ਖਾਸ ਜਾਣਕਾਰੀ ਦੇ ਚੱਲਦਿਆਂ ਨਾਕੇਬੰਦੀ ਕੀਤੀ ਹੋਈ ਸੀ ਤੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੌਰਾਨ ਇਹਨਾਂ ਦੇ ਕੋਲੋਂ 7 ਪਿਸਟਲ ਤੇ ਇੱਕ ਕਾਰ ਬਰਾਮਦ ਹੋਈ ਹੈ। ਫਿਲਹਾਲ ਪੁੱਛਗਿੱਛ ਜਾਰੀ ਹੈ ਤੇ ਇਹਨਾਂ ਤੋਂ ਹੋਰ ਕਈ ਖੁਲਾਸੇ ਹੋਣ ਦੀ ਵੀ ਉਮੀਦ ਹੈ।
ਕਿਉਂਕਿ kapurthala police continuously ਜਿਹੜਾ ਆਰਗੇਨਾਈਜ਼ਡ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਜਾਂ ਕਿਤੇ ਔਰ ਨੇਬਰਿੰਗ ਡਿਸਟ੍ਰਿਕਟਸ ਜਾਂ ਕੋਈ ਇੰਟਰ ਸਟੇਟ ਆਰਗੇਨਾਈਜ਼ਡ ਕ੍ਰਾਈਮ ਚੱਲ ਰਿਹਾ ਹੈ, ਉਹਨੂੰ ਅਸੀਂ ਕਾਬੂ ਕਰਨ ਵਾਸਤੇ ਪਿੱਛੇ ਵੀ ਇੱਕ ਵੈਪਨਸ ਔਰ ਜਿਹੜੇ ਬੰਦੇ ਇਲੀਗਲ ਵੈਪਨ ਦੇ ਪੋਜੈਸ਼ਨ ਦੇ ਵਿੱਚ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਉਂਦੇ ਰਹੇ ਹਾਂ। ਪਿੱਛੇ ਵੀ ਅਸੀਂ ਫਗਵਾੜੇ ਦੇ ਵਿੱਚ ਦੋ ਵੈਪਨ ਰਾਉਂਡ ਮਤਲਬ ਰਿਕਵਰ ਕੀਤੇ ਸੀ। ਉਸ ਤੋਂ ਬਾਅਦ kapurthala ਦੇ ਵਿੱਚ ਅਸੀਂ 8 ਵੈਪਨ ਉੱਥੇ ਵੀ ਰਿਕਵਰ ਕੀਤੇ ਸੀ। ਹੁਣ ਅੱਜ ਉਹੀ ਮੁਹਿੰਮ ਨੂੰ ਕੰਟੀਨਿਊ ਕਰਦੇ ਹੋਏ ਅਸੀਂ ਫਗਵਾੜੇ ਮੇ ਇੱਕ ਗੈਂਗ ਬਸਟ ਕੀਤਾ ਹੋਇਆ ਹੈ। ਸਾਡੀ ਟੀਮ ਨੇ, ਜੋ ਫਗਵਾੜਾ ਦੀ ਟੀਮ ਹੈ, ਰੁਪਿੰਦਰ ਭੱਟੀ, ਜਸਪ੍ਰੀਤ ਸਿੰਘ ਔਰ CIA incharge ਵਿਸਮਨ, ਇਹਨਾਂ ਦੀ ਟੀਮ ਨੇ ਸਾਡੇ 3 ਬੰਦੇ ਰਾਉਂਡ ਅਪ ਕੀਤੇ ਹੈ, ਨਾਲ ਇੱਕ ਗੱਡੀ ਸਵਿਫਟ ਰਿਕਵਰ ਕੀਤੀ ਹੈ ਜਿਹਦਾ ਨੰਬਰ ਹੈ PB8DB0797। ਇਹ ਬੰਦੇ ਇਹਨਾਂ ਦੇ ਖਿਲਾਫ ਪਿੱਛੇ ਵੀ ਡਿਫਾਲਟਰ ਹੈ। ਇਹ ਜਦੋਂ ਵੀ ਜੇਲ੍ਹ ਤੋਂ ਬਾਹਰ ਆਉਂਦੇ ਹੈ, ਇਹ ਵਾਪਸ ਉਹੀ ਕ੍ਰਾਈਮ ਕਰਦੇ ਹੈ। ਤਿੰਨ ਬੰਦੇ ਹੈ, ਸੁਖਵੰਤ ਸਿੰਘ ਏਲੀਆਸ ਸੁੱਖਾ, ਰੋਸ਼ਨ ਸਿੰਘ ਪੁੱਤਰ ਹਰਰੋਸ਼ਨ ਨਾਥ, ਅਜੇ ਕੁਮਾਰ। ਇਹਨਾਂ ਦੇ ਉੱਪਰ ਜੋ ਸੁਖਵੰਤ ਸਿੰਘ ਹੈ, ਇਹਦੇ ਉੱਪਰ 13 ਪਰਚੇ ਹੈ, 326, 307, 302, 307 ਮਰਡਰ ਦੇ ਵੀ ਪਰਚੇ ਹੈ, ਆਰਮਸ ਐਕਟ ਦੇ ਪਰਚੇ ਹੈ, ਲੜਾਈ ਝਗੜੇ ਕੇ ਪਰਚੇ ਹੈ, ਪ੍ਰਿਜ਼ਨ ਐਕਟ ਦਾ ਵੀ ਪਰਚਾ ਹੈਗਾ। ਮਤਲਬ ਜੇਲ੍ਹ ਤੋਂ ਵੀ ਇਹ ਕ੍ਰਾਈਮ ਮੋਟੀਵੇਟ ਕਰਦੇ ਰਹੇ ਹੈ। ਦੂਜਾ ਰੋਸ਼ਨ ਸਿੰਘ ਹੈ, ਇਹਦੇ ਉੱਪਰ ਵੀ 13 ਪਰਚੇ ਹੈ। इसके अलावा अजय कुमार है, 2 पर्चे ਅਸੀਂ ਕਰ ਚੁੱਕੇ हैं, तीसरे ਦੀ वैसे 3 पर्चे हैं, थर्ड की इंफॉर्मेशन निकाल के ਅਸੀਂ ਤੁਹਾਨੂੰ ਦੇ ਦੇਣੇ ਹੈ। 3 पर्चे अजय कुमार के ऊपर हैं। ਅਸੀਂ 5 ਪਿਸਟਲ 32 ਬੋਰ, 1 ਪਿਸਟਲ 30 ਬੋਰ, ਟੋਟਲ ਰਾਉਂਡ ਅਸੀਂ ਕੀਤੇ ਹੋਏ ਹੈ 16 ਰਾਉਂਡ। 5 ਜੋ ਪਿਸਟਲ ਹੈ ਤੁਹਾਡੀ 32 ਬੋਰ ਤੇ 16 ਰਾਉਂਡ ਹੈਗੇ, ਜੋ 30 ਬੋਰ ਹੈ ਉਹਦੇ 19 ਰਾਉਂਡ ਹੈ, ਇੱਕ ਦੇਸੀ ਕੱਟਾ। ਇਹ ਸਾਡੀ ਰਿਕਵਰੀ ਹੈ। ਇਹ ਜਿੰਨੇ ਵੀ ਬੰਦੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਜਿਹੜੇ ਬੰਦੇ ਜਿੱਥੋਂ ਇਹ ਸਾਰੇ ਵੈਪਨ ਜਿਹੜੇ ਹੈ ਇਹ ਐਮਪੀ ਚੋਂ ਲੈ ਕੇ ਆਉਂਦੇ ਹੈ, ਔਰ ਐਮਪੀ ਚ ਲਾ ਕੇ ਇਹ ਤੁਸੀਂ ਦੇਖ ਹੀ ਸਕਦੇ ਹੋ ਕਿ ਜਿੰਨੇ ਪਰਚੇ ਇਹਨਾਂ ਦੇ ਉੱਪਰ 302, 307 ਕੇ, ਇਹ ਵੈਪਨਸ ਦਾ ਇਸਤੇਮਾਲ ਉਨ ਆਪਣੀ ਜੋ ਗੈਰ ਕਾਨੂੰਨੀ ਐਕਟੀਵਿਟੀਜ਼ ਨੂੰ ਐਗਜ਼ੀਕਿਊਟ ਕਰਨ ਵਾਸਤੇ ਇਸਤੇਮਾਲ ਕਰਦੇ ਹੈ, ਭਾਵੇਂ ਐਕਸਟੋਰਸ਼ਨ ਕਾਲ ਹੋ, ਮਰਡਰ ਹੋ, ਕਿਸੇ ਨੂੰ ਧਮਕੀ ਦੇਣਾ, ਇਹ ਸਭ ਸਾਰੇ ਇਹਨਾਂ ਦੇ ਕਾਰਨਾਮੇ।
ਤੋ ਇਸ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅੱਗੇ ਵੀ ਜਿਹੜੇ ਬੰਦੇ ਇਹਨਾਂ ਦੇ ਨਾਲ ਲਿੰਕਡ ਹੈ, ਜਿਹੜੇ ਇਹਨਾਂ ਦੀ ਟ੍ਰੇਲ ਹੈ ਕਿ ਕਿੱਥੋਂ ਵੈਪਨ ਲੈ ਕੇ ਆਉਂਦੇ ਹੈ, ਕਿੱਥੇ ਮੈਨੂਫੈਕਚਰਿੰਗ ਹੁੰਦੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਤੋ ਫਰਦਰ ਇਹਨੂੰ ਕੰਟੀਨਿਊ ਕਰਦੇ ਹੋਏ ਫਰਦਰ ਵੀ ਰਿਕਵਰੀ ਹੋ ਸਕਦੀ ਹੈ। ਬੇਸਿਕਲੀ ਦੇ ਵਰ ਟਰੈਵਲਿੰਗ, ਜਿਹੜੀ ਅਸੀਂ ਨਾਕਾ ਲਾ ਕੇ ਫੜਿਆ ਹੋਇਆ ਹੈ, ਜੇ they were travelling from maybe ਕਿਤੇ ਆਗੇ ਜਾ ਰਹੇ ਹੋਣਗੇ, that is matter of ਹਾਂ ਜੀ, ਸੁਖਵੰਤ ਦੀ ਗੱਡੀ ਹੈਗੀ।
ਗੱਡੀ ਇਹਨਾਂ ਦੀ ਸੀਗੀ ਕਿ
ਨਹੀਂ ਮੈਡਮ, ਇਹ ਜਿਹੜੇ ਜਿੰਨੇ ਵੀ ਟੋਟਲ ਕ੍ਰਿਮੀਨਲ ਪਰਸਨ ਤੁਸੀਂ ਫੜੇ ਹੈ, ਕਿਆ ਇਹ ਕਿਸੇ ਵੱਡੀ ਗੈਂਗ ਦੇ ਨਾਲ ਹੈ ਜਾਂ ਇਹਨਾਂ ਦਾ ਸੈਲਫ ਗੈਂਗ ਕੋਈ ਇਸ ਤਰ੍ਹਾਂ?
ਇਹ ਆਪਣੀ ਸੈਲਫ ਗੈਂਗ ਬਣਾ ਲੈਂਦੇ ਹੈ। ਇੱਕ ਬੰਦਾ ਜਿਹੜਾ ਵੈਪਨ ਲੈ ਕੇ ਆਂਦਾ ਹੈ, ਉਹ ਦੂਸਰੇ ਨੂੰ ਸ਼ਾਮਿਲ ਕਰ ਲੈਂਦਾ ਹੈ। ਫਿਰ ਉਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਵੀ ਵੈਪਨ ਦਿਲਾਣਾ ਹੈ, ਤੂੰ ਮੇਰੇ ਨਾਲ ਕੰਮ ਕਰ। ਤੀਜਾ ਬੰਦੇ ਦੋ ਕਿਸੇ ਤੀਜੇ ਕੇ ਟੱਚ ਮੇਂ ਆਂਦੇ, ਤਾਂ ਇੱਕ ਆਪਣਾ ਇੱਕ ਛੋਟਾ ਗੈਂਗ ਬਣਾ ਲੈਂਦੇ ਹੈ। ਨਾਲ ਇਹਨਾਂ ਦੇ ਨਾਲ ਹੋਰ ਵੀ ਬੰਦੇ ਹੈ ਜੋ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਉਹਨਾਂ ਨੂੰ ਨਾਮਜ਼ਦ ਕਰਾਂਗੇ ਔਰ ਫਰਦਰ ਹੋ ਸਕਦਾ ਉਹਨਾਂ ਤੋਂ ਰਿਕਵਰੀ ਵੀ ਹੋ ਸਕਦੀ ਹੈ।
ਨਹੀਂ, ਇਹਨਾਂ ਤੋਂ ਹੁਣ ਤੱਕ ਇਨਵੈਸਟੀਗੇਸ਼ਨ 'ਚ ਪਤਾ ਲੱਗਾ ਹੈ ਕਿੰਨੇ ਲੋਕਾਂ ਦੀ ਗੈਂਗ ਹੈ, ਕਿੰਨੇ ਸਾਰੇ ਕ੍ਰਿਮੀਨਲ ਪਰਸਨ ਨੇ?
ਹਾਂ ਜੀ, ਵੀ ਆਰ ਵੈਰੀਫਾਈਂਗ। ਫਿਲਹਾਲ ਤੋਂ ਇਹਨਾਂ ਨੇ ਕੁਝ ਨਾਮ ਦੱਸੇ ਹੈ, ਬਟ ਅਸੀਂ ਉਹ ਨਾਮ ਅਸੀਂ ਡਾਈਵਲਜ ਨਹੀਂ ਕਰ ਸਕਦੇ ਕਿਉਂਕਿ ਉਹਦੇ ਕਰਕੇ ਫਿਰ ਇਨਵੈਸਟੀਗੇਸ਼ਨ ਉਹ ਸਾਡੀ ਰਿਕਵਰੀ ਇਫੈਕਟਡ ਹੋ ਸਕਦੀ ਹੈ।
ਇਹ ਕਿੱਥੇ ਦੇ ਰਹਿਣ ਵਾਲੇ ਨੇ ਵੈਸੇ ਸਾਰੇ?
ਦੇਖੋ ਆਪ ਜੀ, ਅਲੱਗ ਅਲੱਗ ਜਗ੍ਹਾ ਕੇ ਹੈ। ਤੁਹਾਡਾ ਇੱਕ ਬੰਦਾ ਸਾਡਾ ਕਰਤਾਰਪੁਰੇ ਦਾ ਹੈ, ਜਲੰਧਰ ਰੂਰਲ ਦਾ ਹੈ, ਦੂਸਰਾ ਫਿਰੋਜ਼ਪੁਰ ਦਾ ਹੈ, ਰੋਸ਼ਨ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਅਜੇ ਕੁਮਾਰ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ।
ਮਤਲਬ ਪੰਜਾਬ ਦੇ ਹੀ ਹੈ ਸਾਰੇ?
ਕਿੰਨੇ ਮਰਡਰ?
ਹਾਂ ਜੀ, ਪੰਜਾਬ ਦੇ।
ਮਰਡਰ ਕਿੰਨੇ ਕੀਤੇ ਜੀ ਇਹਨਾਂ ਨੇ?
ਜੀ, ਰੋਸ਼ਨ ਕੇ ਉੱਪਰ ਇੱਕ ਮੁਕੱਦਮਾ ਹੈ 2019 ਦਾ, ਇਹ 302 ਆਰਮਸ ਐਕਟ ਦੇ ਨਾਲ ਹੈ। ਸੁਖਵੰਤ ਦੇ ਉੱਪਰ ਵੀ 302 ਦਾ ਇੱਕ ਪਰਚਾ ਹੈ, ਉਹ 2020 ਦਾ ਹੈ, ਹੈ ਨਾ? ਇਹ ਜਲੰਧਰ ਦਿਹਾਤੀ ਦਾ ਹੈ। ਨਾਲ ਅਜੇ ਕੁਮਾਰ ਹੈ, ਇਹਦੇ ਉੱਪਰ ਵੀ ਆਰਮਸ ਐਕਟ ਕੇ ਪਰਚੇ ਹੈ।
ਇਹ ਗੈਂਗ ਚਲਾਉਣ ਵਾਲੇ ਹੀ ਹੈ ਜਾਂ ਐਨਡੀਪੀਐਸ ਦੇ ਨਾਲ ਸੰਬੰਧਿਤ ਵੀ ਕੁਝ ਹੈਗਾ ਨਾ?
ਇਹ ਅਸੀਂ ਵੈਰੀਫਾਈ ਕਰ ਰਹੇ ਹਾਂ। ਫਿਲਹਾਲ ਤੋਂ ਹਾਲੇ ਤੱਕ ਇਹਨਾਂ ਦੇ ਉੱਪਰ, ਇਨਕੇ ਉੱਪਰ ਐਨਡੀਪੀਐਸ ਦੇ ਵੀ ਪਰਚੇ ਹੈ, ਇੱਕ ਇੱਕ ਦੋ ਦੋ ਪਰਚੇ ਇਹਨਾਂ ਦੇ ਉੱਪਰ ਐਨਡੀਪੀਐਸ ਐਕਟ ਦੇ, ਪਰ ਮੋਸਟਲੀ ਜਿਹੜੇ ਹੈਗੇ ਉਹ ਉਹੀ ਹੈ, ਲੜਾਈ, ਲੁੱਟਾਂ ਖੋਹ, ਰੋਬਰੀ, ਐਕਸਟੋਰਸ਼ਨ ਦੇ ਪਰਚੇ।
ਹੁਣ ਸਾਰੇ ਪਰਚੇ ਤੋਂ ਜ਼ਮਾਨਤ ਤੋਂ ਰਿਹਾ ਹੋ ਚੁੱਕੇ ਸੀ ਇਹ?
That we have to verify. ਉਹ ਅਸੀਂ ਦੇਖਦੇ ਹਾਂ ਕਿ ਇਹ ਰਿਹਾ ਪੇ ਹੈ, ਪੈਰੋਲ ਪੇ ਹੈ ਜਾਂ ਪੀਓ ਹੈ। ਉਹ ਅਸੀਂ ਦੇਖਦੇ ਹਾਂ, ਜੇ ਜੋ ਵੀ ਸਾਹਮਣੇ ਆਏਗੀ ਗੱਲ, ਉਸ ਹਿਸਾਬ ਨਾਲ ਕਾਰਵਾਈ ਹੋਏਗੀ।
ਤਾਂ ਜੇਲ੍ਹ ਤੋਂ ਤੁਸੀਂ ਕਿ ਜੇਲ੍ਹ ਤੋਂ ਮਤਲਬ ਜਿਸ ਤਰ੍ਹਾਂ ਗੈਂਗ ਚਲਾਉਂਦੇ ਨੇ, ਇਹ ਕਿਸ ਤਰ੍ਹਾਂ?
ਦੇਖੋ, ਜੇਲ੍ਹ ਤੇ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਪ੍ਰਿਜ਼ਨ ਐਕਟ ਦਾ ਵੀ ਪਰਚਾ ਹੈ। ਪ੍ਰਿਜ਼ਨ ਐਕਟ ਦੇ ਉੱਪਰ ਪਰਚਾ ਤਾਂ ਹੀ ਹੁੰਦਾ ਜਦ ਤੁਹਾਡੀ ਕੋਈ ਐਕਟੀਵਿਟੀ ਜੇਲ੍ਹ ਦੇ ਅੰਦਰੋਂ ਪਤਾ ਲੱਗਦੀ ਹੈ ਪੁਲਿਸ ਨੂੰ ਕਿ ਜੇਲ੍ਹ ਕੇ ਅੰਦਰ ਸੇ ਕੋਈ ਐਕਟੀਵਿਟੀ ਇਹ ਕਰ ਰਹੇ ਹੁੰਦੇ ਆ, ਤਾਂ ਭਾਵੇਂ ਫੋਨ ਇਸਤੇਮਾਲ ਕਰ ਸਕਦੇ ਹੈ ਨਾ, ਤਾਂ ਫਿਰ ਪ੍ਰਿਜ਼ਨ ਐਕਟ ਦੇ ਪਰਚੇ ਫਿਰ ਪੁਲਿਸ ਦਰਜ ਕਰਦੀ ਹੈ।
ਜਲੰਧਰ ਤੋਂ ਸੁਰਿੰਦਰ, Dainik Savera TV।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।